ਰਮਨਦੀਪ ਕਰਦੇ ਪੈਂਸਮ ਸ਼ੇਰਪੋ ਜੀ ਪਹਿਲਾਂ ਇੱਥੇ ਇੱਕ ਨੋਟਿਸ ਲਾ ਕੇ ਗਿਆ ਕਿ ਸਰਕਾਰੀ ਥਾਂ ਕਰਜ਼ੇ ਵਾਲਾ ਵਾ ਇਹਨੂੰ ਖਾਲੀ ਕੀਤਾ ਜਾਵੇ ਤੇ ਵੀਡੀਓ ਦਫ਼ਤਰੋਂ ਆਣ ਕੇ ਕੁਝ ਜਿਹੜੇ ਸੈਕਟਰੀ ਤੇ ਵੀਡੀਓ ਦਫ਼ਤਰ ਵਾਲੇ ਜਿਹੜੇ ਨੇ ਉਹ ਕਹਿੰਦੇ ਕਿ ਇਹਨੂੰ ਖਾਲੀ ਕਰ ਦਿਓ ਕੋਈ ਦੋਵਾਂ ਚਾਰ ਮਹੀਨੇ ਤੱਕ ਫਿਰ ਤੁਹਾਨੂੰ ਇਹ ਕਬਜ਼ਾ ਦਿੱਤਾ ਜਾਊਗਾ ਚਲੋ ਅਸੀਂ ਉਹਨਾਂ ਦੇ ਕਹਿਣ ਤੇ ਖਾਲੀ ਕਰਤਾ ਕਿ ਜਿਹੜਾ ਕਿ ਢੋਂ ਨਾਲ ਖਾਲੀ ਕਰ ਦੇਣਾ ਚੰਗਾ ਵਾ ਖਾਲੀ ਕਰਤਾ ਬਾਅਦ ਵਿੱਚ ਉਹਨਾਂ ਨੇ ਕੀ ਕੀਤਾ ਕਿ ਸਾਡੇ ਕੋ ਖਾਲੀ ਕਰਾ ਕੇ ਤੇ ਸਾਡੇ ਮਗਰੋਂ ਅਸੀਂ ਜਦੋਂ ਘਰੋਂ ਚੱਲ ਗਏ ਆ ਤੇ ਆ ਸਭ ਕੁਝ ਕੰਦਾ ਤੇ ਲਿਖ ਗਿਆ ਇਹ ਆਂਗਲਵਾਲੀ ਸੈਂਟਰ ਵਿੱਚ ਕਨਵਰਟ ਕਰਤਾ ਇਸ ਨੂੰ ਆਂਗਲਵਾਲੀ ਸੈਂਟਰ ਬਣਾ ਦਿੱਤਾ ਗਿਆ ਅਹੀਂ ਗਰੀਬ ਬੰਦੇ ਆ ਜਦੋਂ ਤੋਂ ਮੇਰੀ ਮੰਮੀ ਪਹਿਲੀ ਜਿਹੜੀ ਸੀ ਉਹਨਾਂ ਦੇ ਵੇਲੇ ਦੇ ਜਿਹੜੇ ਆ ਕਮਰੇ ਬਣੇ ਆ ਠੀਕ ਆ ਹੁਣ ਮੇਰੀ ਮੰਮੀ ਉਹ ਪੂਰੇ ਹੋ ਗਏ ਉਹਨਾਂ ਨੂੰ ਕੋਈ 5-6 ਸਾਲ ਹੋ ਗਏ ਪੂਰੇ ਹੋਿਆਂ ਨੂੰ ਤੇ ਦੂਜੀ ਮੰਮੀ ਮੇਰੇ ਰਿਹੜੇ ਆਏ ਨੇ ਤੇ ਇਸ ਲਈ ਇਹ ਜਿਹੜੇ ਕਮਰੇ ਪਹਿਲਾਂ ਤੋਂ ਬਣੇ ਆ ਬਾਲਿਆਂ ਵਾਲਿਆਂ ਇਹ ਛੱਤਾਂ ਵਾਂ ਇਹਨਾਂ ਨੇ ਇਹ ਸਾਡੀ ਮਿਹਨਤ ਮਜ਼ਦੂਰੀ ਦੀ ਕਮਾਈ ਨੂੰ ਜਿਹੜਾ ਇੱਕ ਸਰਕਾਰ ਦੇ ادارے ਵਿੱਚ ਕਨਵਰਟ ਕਰਤਾ ਕਿ ਆਂਗਲਵਾਲੀ ਸੈਂਟਰ ਬਣਾਇਆ ਜਾਵੇਗਾ ਇਹ ਉਹ ਸਾਰਾ ਕੁਝ ਬਣਾਤਾ ਇਹ ਨਿੱਕੇ ਨਿੱਕੇ ਵਿਚਾਰੇ ਵੀਰ ਮੇਰੇ ੱਟਕੇ ਖਾਂਦੇ ਫਿਰਦੇ ਆ ਪਰ ਬੇਕਾਰ ਨੇ ਮੈਂ ਆਪਣੇ ਸਹੁਰੇ ਹੋਈ ਆ ਇਸ ਟਾਈਮ ਮੇਨਾਂ ਦੀ ਜਿਹੜੀ ਮੰਮੀ ਆ ਉਹ ਵੀ ਛੱਡ ਕੇ ਚਲੇ ਗਈ ਆ ਮੈਂ ਆਪਣੇ ਸਹੁਰੇ ਹੋਈ ਆ ਮੇਰਾ ਇੱਕ ਨਿੱਕਾ ਜਿਹਾ ਬੱਚਾ ਵਾ ਉਹਨੂੰ ਲੈ ਕੇ ਆਈ ਆ ਕਿ ਮੇਰੇ ਭਰਾਵਾਂ ਦਾ ਘਰ ਬੱਜ ਜੇ ਮੈਂ ਹਰ ਇੱਕ ਦੇ ਮਿੰਤ ਤਰਲੇ ਕਰਦੀ ਫਿਰਦੀ ਆ ਕਿ ਕੋਈ ਵੀ ਕੋਈ ਵੀ ਗੱਲ ਸਾਡੇ ਕੋ ਕੋਈ ਗਲਤੀ ਹੋਈ ਮਾਫ ਕਰੋ ਹਨੂ ਸਾਡਾ ਜਿਹੜਾ ਘਰ ਵਾਪਸ ਕਰੋ ਕੋਈ ਆਹੀ ਇਹ ਨਹੀਂ ਸਾਡੀ ਬੜੀ ਪ੍ਰਾਪਰਟੀ ਆ ਅੱਛਾ ਪਰ ਦੇ ਥਾਂ ਚਾਹੀ ਰਹਿਣ ਜਾਂ ਸਰਕਾਰੀ ਥਾਂ ਆ ਚਪੜ ਦੇ ਥਾਂ ਚਾਹੀ ਰਹਿਣ ਇਹਦੇ ਚ ਮਿੱਟੀਆਂ ਪਾ ਪਾ ਕੇ ਸਾਡੀ ਉਮਰ ਲੰਘ ਚਲੀ ਮੇਰੇ ਪਿਓ ਦੀ ਅਜੇ ਤੱਕ ਮਿੱਟੀ ਨਹੀਂ ਪੂਰੀ ਪਈ ਹੈਗੀ ਦੋ ਕਮਰੇ ਬਣਾਏ ਆ ਉਹ ਵੀ ਮੇਰਾ ਪਿਓ ਕਿਹਦੀ ਗੱਡੀ ਚਲਾਉਂਦਾ ਸੀ ਮੈਂ ਮੇਰੀ ਮਾਂ ਨੇ ਘਰ ਦਾ ਕੰਮਾਂ ਦਾ ਕਾਰ ਕਰਕੇ ਇਹ ਜਿਹੜੇ ਕਮਰੇ ਬਣਾਏ ਆ ਜਿਹੜੇ ਕਿ ਮੇਰੇ ਮੰਮੀ ਜਦੋਂ ਪਹਿਲੇ ਉਦੋਂ ਕੋਈ ਗੱਲ ਨਹੀਂ ਬਾਅਦ ਵਿੱਚ ਜਦੋਂ ਦੂਜਾ ਵਿਆਹ ਹੋਇਆ ਉਸ ਤੋਂ ਥੋੜਾ ਟਾਈਮ ਕੋਈ ਬਿਮਾਰੀ ਬੈਣੀ ਬੈਗੇ ਕਾਨ ਪੀਂਦੇ ਮਾਮੇ ਚ ਥੋੜੇ ਜਿ ਖਰਾਬ ਹੋ ਗਏ ਬਾਅਦ ਜਿਨਾਂ ਨੇ ਆਪਣਾ ਬਸ ਸੁਧਾਰਿਆ ਵੀ ਪਰ ਬਾਅਦ ਵਿੱਚ ਫਿਰ ਵੀ ਸਾਡੇ ਤੇ ਆਹ ਕਾਰਵਾਈ ਕੀਤੀ ਜਾ ਰਹੀ ਆ ਕੋਈ ਗੱਲ ਨਹੀਂ ਜੇਕਰ ਇਹਨਾਂ ਨੇ ਕੋਈ ਪੀਤਾ ਖਾਦਾ ਵ ਪਰਚੇ ਹੋਏ ਨੇ ਚਲੋ ਆਪਣਾ ਜਮਾਨਤ ਕੀਤੀ ਆ ਤਰੀਕਾ ਭੁਗਤ ਰਹੇ ਨੇ ਦੋ ਪਰਚੇ ਨੇ ਠੀਕ ਆ ਪਰ ਸਾਡੇ ਨਾਲ ਇੰਨਾ ਵੱਡਾ ਤਕਾ ਦੇਣਾ ਕਰਨ ਆ ਗਰੀਬ ਨੇ ਆਣੇ ਵਿਚਾਰੇ ਕਿੱਥੇ ਜਾਣ ਠੀਕ ਆ ਜੀ ਸਾਡੇ ਕੋਲ ਕੁਝ ਹੋਰ ਹਨੂ ਰਾਹ ਲੱਭਦਾ ਹੋਵੇ ਤਾਂ ਹੀ ਬੇਸ਼ੱਕ ਕਈ ਕੋਈ ਗਾਲੀ ਜਾਂਦਾ ਜਾਵਿਆਂ ਹੀ ਕੋਈ ਗਾਲੀ ਹੋਰ ਕਿਤੇ ਜਾ ਕੇ ਬਹਿ ਜਾਗੇ ਸਾਹੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਤੇ ਅਸੀਂ ਹਾਰੇ ਥਾਂ ਇਹ ਮਿਹਨਤ ਅਰਲਾ ਕੀਤਾ ਵਾ ਕਿ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਜੇ ਚਿੱਟੇ ਦੀ ਕਮਾਈ ਦਾ ਬਣਾਇਆ ਹੁੰਦਾ ਤੇ ਸਾਡੇ ਕੋਲ ਕੋਠੀ ਹੁੰਦੀ ਇਹ ਦੋ ਬਾਲਿਆਂ ਵਾਲੇ ਕਮਰੇ ਨਾ ਹੁੰਦੇ ਆ ਸਮਝੀ ਹਾਲਤ ਵੇਖ ਸਕਦੇ ਜੀ ਦੋ ਬਾਲਿਆਂ ਵਾਲੇ ਕਮਰੇ ਆ ਇਥੋਂ ਸਾਰਾ ਥਾਂ ਕੱਚਾ ਵਾ ਕੋਈ ਬਲਗਨ ਨਹੀਂ ਕੋਈ ਗੇਟ ਨਹੀਂ ਲਾਇਆ ਗਿਆ ਐ ਪੂਰਾ ਗਰੀਬੀ ਦਾ ਵਾ ਜਿਵੇਂ ਖੁੱਲੀ ਹੁੰਦੀ ਉਹ ਹਾਲਤ ਸਾਡੀ ਸਾਡਾ ਕੋਈ ਚਿੱਟੇ ਦੇ ਕਮੇ ਕੋਈ ਸਾਡੇ ਕੋ ਮੋਟਰਸਾਈਕਲ ਗੱਡੀ ਨਹੀਂ ਹੈਗੀ ਜੇਕਰ ਪਹਿਲਾ ਮਿਹਨਤ ਦੀ ਕਮਾਈ ਨਾਲ ਲਈ ਉਹ ਵੀ ਪੀਨ ਖਾਨ ਦੇ ਮਾਮਲੇ ਚ ਉਹ ਵੀ ਵੇਚ ਚੱਜ ਗਈ ਸਭ ਕੁਝ ਹੋ ਗਿਆ ਉਹ ਇਧਰ ਜਿੰਨੀ ਵੀ ਲਾਈਨ ਸਾਰੀ ਇਹ ਪੰਚਾਇਤੀ ਆ ਪਿੱਛੇ ਵੀ ਜੋ ਜੱਟਾਂ ਨੇ ਕਮਰੇ ਬਣਾਏ ਆ ਵਹਿਲੀਆਂ ਬਣੀਆਂ ਜਿਹੜੇ ਕਮਰੇ ਉਹ ਇਹਨਾਂ ਦੇ ਆਪਣੇ ਬਾਕੀ ਵਹਿਲੀਆਂ ਸਾਰੀਆਂ ਪੰਚਾਇਤੀ ਉਸ ਨੂੰ ਮਾਰਾਂ ਦੇ ਦਾਦੇ ਸ਼ਾਦੂ ਆਪਣੀ ਜਾਂ ਸਹੀ ਕਾਰਵਾਈ ਕਰਨੀ ਉਹ ਜਾਂ ਕਿਦਾਂ ਪਰ ਕਿਤੇ ਨਾ ਕਿਤੇ ਇਹ ਸਾਡੇ ਨਾਂ ਨੇ ਜ਼ਾਇਰ ਹੋ ਰਿਹਾ ਬਾਬੀ ਇਹ ਦੋ ਨੰਬਰ ਦੀ ਕਮਾਈ ਦਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਮੈਂ ਇਹੋ ਮਿਹਨਤ ਕਰਦੀ ਆ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਇਹ ਅਸੀਂ ਆਪਣੇ ਹੱਥੀਂ ਮਿਹਨਤ ਮਜ਼ਦੂਰੀ ਨਾਲ ਬਣਾਇਆ ਇੱਥੇ ਮਿੱਟੀਆ ਬਾਲਟਾ ਨਾਲ ਸੋਰ-ਸੋਰ ਕੇ ਅਸੀਂ ਧਾਰ ਮਿੱਟੀਆ ਪਵਾ ਪਾ ਕੇ ਧਾਰ ਸਮਾਰ ਅਜੇ ਤੱਕ ਆਹੜੇ ਇਹ ਕਮਰਿਆਂ ਦਾ ਸਾਡੇ ਸਿਰ ਤੇ ਕਰਜ਼ਾ ਆ ਜੇ ਤੁਸੀਂ ਕਹੋਗੇ ਤੇ ਮੈਂ ਤੁਹਾਨੂੰ ਆਪਣੇ ਜਿਹੜੀਆਂ ਜਿਹੜਾ ਕੇਸ ਕਰਾਈਦੇ ਆ ਸੋ-ਸੋ ਵਾਲੀ ਕਿਸ਼ਤ ਵਾਲੀ ਡਿਲੀਪੇਸ ਵਾਲੀ ਉਹ ਵੀ ਵਿਖਾ ਦਾਂਗੇ ਬਾਕੀ ਇਹੋ ਮੈਂ ਤੁਹਾਡੇ ਗਾੜੀ ਦਾ ਕਲਾਸ ਜਾਂ ਮੇਰੀ ਪ੍ਰਸ਼ਾਸਨ ਗਾੜੀ ਤੁਹਾਡਾ ਇਹ ਦੋ ਨੰਬਰ ਦੀ ਕਮਾਈ ਦਾ ਨਹੀਂ ਆ ਇਹ ਤੁਹਾਡਾ ਇੱਕ ਨੰਬਰ ਦੀ ਕਮਾਈ ਦਾ ਇਸ ਲਈ ਅਸੀਂ ਤੁਹਾਡੇ ਗਾੜੀ ਇਹੋ ਤਰਲਾ ਮਿੰਤ ਕਰਦੇ ਆ ਤੁਹਾਡੇ ਹੱਕ ਚ ਹੋਵੇ ਤੁਹਾਡੇ ਗਾ ਤੁਹਾਡੀ ਸੁਣਵਾਈ ਹੋਵੇ ਮੇਰਾ ਨਾਮ ਗੁਰਮੀਤ ਸਿੰਘ ਤੇ ਪਿੰਡ ਮੇਰਾ ਸ਼ਮਸ਼ੇਰਪੁਰ ਪ੍ਰਾਪਰਟੀ ਸੀਲ ਜਿਹੜੀ ਵੇਖੋ ਜੀ ਉਹ ਜਿਹੜੀ ਉਹ ਭਗਵੰਤ ਮਾਨ ਨੇ ਮੁਹਿੰਮ ਚਲਾਈ ਹੈ ਜੁੱਧ ਨਸ਼ਿਆਂ ਬਰੁੱਧ ਉਹਦੇ ਮਸਲੇ ਤੇ ਆ ਸਾਰਾ ਗੋਸਤੀ ਤੇ ਸਾਨੂੰ ਆਖਿਆ ਵੀ ਮਤਾ ਪਾ ਕੇ ਦਿਓ ਤੇ ਆਪਾਂ ਮਤਾ ਪਾਵਾ ਆਂਗਣਵਾੜੀ ਚ ਤਾਂ ਕਰਕੇ ਆਪਾਂ ਕੀਤਾ ਜੀ ਵੀ ਅਸੀਂ ਆਖਿਆ ਵੀ ਸਾਡੇ ਪਿੰਡ ਦੀ ਬਦਨਾਮੀ ਹੋਊਗੀ ਘਰ ਕਿਓ ਟਾਉਣਾ ਵਾ ਇਸ ਕਰਕੇ ਅਸੀਂ ਆਖਿਆ ਵੀ ਚਲੋ ਨਾ ਕਿਸੇ ਦਾ ਘਰ ਠੱਠੇ ਤੇ ਉਹਦਾ ਕਰਕੇ ਆਪਾਂ ਆਂਗਣਵਾੜੀ ਸੈਂਟਰ ਇਹਨਾਂ ਨੇ ਮੈਡਮ ਉਹਨਾਂ ਆਖਿਆ ਵੀ ਵੀਡੀਓ ਸਾਨੂੰ ਤਬਦੀਲ ਕਰਦੇ ਸਰਕਾਰ ਤੇ ਇਧਰ ਹੀ ਡਈ ਆ ਨਾ ਵੀ ਜਿਨ੍ਹਾਂ ਦੇ ਕੋਈ ਹੈਗਾ ਐਨਡੀਪੀਐਸ ਦਾ ਪਰਚਾ ਵਾ ਉਹਦੇ ਉੱਤੇ ਕਰਕੇ ਸਾਨੂੰ ਤਾਂ ਕੋਈ ਤਰਾਜਨੀ ਨਹੀਂ ਇਹ ਤਾਂ ਉਤਲੇ ਲੈਵਲ ਦੀ ਗੱਲ ਆ